ਸਾਡਾ ਤਾਂ ਪਹਿਲਾਂ ਹੀ ਛੋਟਾ ਜਿਹਾ ਜ਼ਿਲ੍ਹਾ ਮੋਹਾਲੀ ਜ਼ਿਲ੍ਹਾ ਇੱਕ, ਪਹਿਲਾਂ ਹੀ ਰੋਪੜ ਜ਼ਿਲ੍ਹੇ ਚੋਂ ਕੱਟ ਕੇ ਦੋ ਜ਼ਿਲ੍ਹੇ ਬਣਾਤੇ, ਹੁਣ ਮੋਹਾਲੀ ਨੂੰ ਵੀ ਕੱਟਣੇ ਨੂੰ ਫਿਰਦੇ ਆ। ਕੋਈ ਵੀ ਇਹੋ ਜਿਹਾ ਪਿੰਡ ਨਹੀਂ ਜਿਹੜਾ ਚਾਹੁੰਦਾ ਹੋਵੇ ਅਸੀਂ ਰੋਪੜ 'ਚ ਚਲੇ ਜਾਈਏ। ਤੇ ਆਮ ਪਾਰਟੀ ਦੀ ਸਰਕਾਰ ਆਈ ਆ, ਮੰਤਰੀ ਜੀ ਸਾਡੇ ਗਗਨ ਮਾਨ ਜੀ ਆ ਇੱਥੇ ਦੇ। ਕਿਸੇ ਰੋਡਾਂ ਨੂੰ ਚਲੇ ਜਾਓ, ਕਿਸੇ ਸੜਕ ਤੇ ਤੁਸੀਂ ਜਾ ਸਕਦੇ ਆ, ਸਾਰੀਆਂ ਸੜਕਾਂ ਟੁੱਟੀਆਂ ਭੱਜੀਆਂ ਪਈਆਂ। ਸੋ ਸਰਕਾਰ ਬਦਲਣ ਦੀ ਲੋੜ ਆ, ਸੜਕਾਂ ਵੀ ਬਣ ਜਾਣਗੀਆਂ, ਜ਼ਿਲ੍ਹੇ ਵੀ ਜਿਉਂ ਦੀ ਜਿਉਂ ਰਹਿ ਜਾਣਗੇ। ਰਹਿ ਗਿਆ ਇੱਕ ਸਾਲ।
ਮੋਹਾਲੀ ਦੇ 35 ਪਿੰਡ ਰੋਪੜ ਜ਼ਿਲ੍ਹੇ ਦੇ ਵਿੱਚ ਸ਼ਾਮਲ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਇਲਾਕੇ ਦੇ ਲੋਕਾਂ ਵੱਲੋਂ ਧਰਨਾ ਪ੍ਰਦਰਸ਼ਨ ਹਲਕਾ ਖਰੜ ਦੇ ਤਹਿਸੀਲ ਦੇ ਵਿੱਚ ਲਗਾਇਆ ਹੋਇਆ ਹੈ। ਇਸ ਨੂੰ ਲੈ ਕੇ ਵੱਖ-ਵੱਖ ਪਾਰਟੀ ਦੇ ਲੀਡਰ ਪਹੁੰਚੇ ਹੋਏ ਨੇ ਸਾਡੇ ਨਾਲ। ਸ਼ਿੰਦੀ ਸਾਡੇ ਨਾਲ ਨੇ ਬੱਲੋ ਮਾਜਰੇ ਤੋਂ। ਸ਼ਿੰਦੀ ਜੀ, ਇਹ ਜਿਹੜੇ 35 ਪਿੰਡਾਂ ਦੀ ਪ੍ਰਪੋਜ਼ਲ ਹੈ, ਦੱਸਿਆ ਜਾ ਰਿਹਾ ਕਿ ਸ਼ਾਮਲ ਹੋਣੇ ਨੇ, ਪਰ ਐਮਐਲਏ ਸਾਹਿਬ ਕਹਿ ਰਹੇ ਨੇ ਇੱਦਾਂ ਦੀ ਗੱਲ ਕੋਈ ਨਹੀਂ, ਅਫਵਾਹ ਹੈ, ਜਾਣਬੁੱਝ ਕੇ ਇਹ ਅਜੇ ਮੋਜੇ ਖੋਲ੍ਹੇ ਜਾ ਰਹੇ ਨੇ, ਪਾਣੀ ਤਾਂ ਆਉਣਾ ਹੀ ਨਹੀਂ।
ਇਹ ਜੁਮਲੇ ਵਾਲੀ ਸਰਕਾਰ ਆ ਜੀ, ਹਰੇਕ ਨੂੰ ਜੁਮਲਾਬਾਜ਼ੀ ਕਰਦੀ ਆ ਇਹ। ਇਹ ਹੁਣ ਪਤਾ ਨਹੀਂ ਕਿੱਥੋਂ ਚੱਕ ਕੇ ਲਿਆ ਤੇ ਆ ਵੀ ਸਰਕਲ ਘੜੂਏ ਦੇ ਪਿੰਡ ਅਸੀਂ ਅਨੰਦਪੁਰ ਸਾਹਿਬ ਹਲਕੇ 'ਚ ਲੈ ਕੇ ਜਾਵਾਂਗੇ, ਰੋਪੜ ਜ਼ਿਲ੍ਹੇ 'ਚ ਲੈ ਕੇ ਜਾਵਾਂਗੇ। ਸੋ ਸਾਡਾ ਤਾਂ ਪਹਿਲਾਂ ਹੀ ਛੋਟਾ ਜਿਹਾ ਜ਼ਿਲ੍ਹਾ ਮੋਹਾਲੀ ਜ਼ਿਲ੍ਹਾ ਇੱਕ, ਪਹਿਲਾਂ ਹੀ ਰੋਪੜ ਜ਼ਿਲ੍ਹੇ 'ਚੋਂ ਕੱਟ ਕੇ ਦੋ ਜ਼ਿਲ੍ਹੇ ਬਣਾਤੇ, ਹੁਣ ਮੋਹਾਲੀ ਨੂੰ ਵੀ ਕੱਟਣੇ ਨੂੰ ਫਿਰਦੇ ਆ। ਸੋ ਸਾਡੇ ਹਲਕੇ ਦਾ ਕੋਈ ਵੀ ਇਹੋ ਜਿਹਾ ਪਿੰਡ ਨਹੀਂ ਜਿਹੜਾ ਚਾਹੁੰਦਾ ਹੋਵੇ ਅਸੀਂ ਰੋਪੜ 'ਚ ਚਲੇ ਜਾਈਏ, ਕਿਉਂਕਿ ਇਹ ਕਮਰਸ਼ੀਅਲ ਪਿੰਡ ਆ, ਇਹ ਜਿੰਨੇ ਵੀ ਹੈ ਪੜ੍ਹੇ ਲਿਖੇ ਵਧੀਆ ਪਿੰਡ ਆ ਜੀ, ਮਤਲਬ ਡਿਵੈਲਪਮੈਂਟ ਵਾਲੇ ਪਿੰਡ ਆ ਜੀ। ਜਿੱਦਣ ਦੀ ਆਮ ਪਾਰਟੀ ਦੀ ਸਰਕਾਰ ਆਈ ਆ, ਮੰਤਰੀ ਜੀ ਸਾਡੇ ਗਗਨ ਮਾਨ ਜੀ ਆ ਇੱਥੇ ਦੇ, ਕਿਸੇ ਰੋਡਾਂ ਨੂੰ ਚਲੇ ਜਾਓ, ਕਿਸੇ ਸੜਕ ਤੇ ਤੁਸੀਂ ਜਾ ਸਕਦੇ ਆ, ਸਾਰੀਆਂ ਸੜਕਾਂ ਟੁੱਟੀਆਂ ਭੱਜੀਆਂ ਪਈਆਂ। ਇਸ ਕਰਕੇ ਸੋ ਸਰਕਾਰ ਬਦਲਣ ਦੀ ਲੋੜ ਆ, ਸੜਕਾਂ ਵੀ ਬਣ ਜਾਣਗੀਆਂ, ਜ਼ਿਲ੍ਹੇ ਵੀ ਜਿਉਂ ਦੀ ਜਿਉਂ ਰਹਿ ਜਾਣਗੇ। ਰਹਿ ਗਿਆ ਇੱਕ ਸਾਲ, ਕੋਈ ਗੱਲ ਨਹੀਂ, ਕੱਟਣਾ ਪੈਣਾ ਜੀ। ਇਹਨਾਂ ਨੇ ਲੋਕਾਂ ਦੇ ਧਿਆਨ ਭਟਕਾਉਣ ਵਾਸਤੇ ਕਦੇ ਤਾਂ ਕਹਿੰਦੇ ਨੇ ਅਸੀਂ ਜ਼ਿਲ੍ਹਾ ਚੇਂਜ ਕਰਨਾ, ਕਦੇ ਕਹਿੰਦੇ ਅਸੀਂ ਸਰਕਲ ਚੇਂਜ ਕਰਨਾ। ਸੋ ਇੱਕ ਸਾਲ ਮਹਿਸੂਸ ਹੀ ਹੋ ਕੇ ਲੋਕਾਂ ਨੂੰ ਕੱਟਣਾ ਪੈਣਾ।
ਫਰਕ ਕੀ ਪਵੇਗਾ ਅਗਰ ਸ਼ਾਮਲ ਵੀ ਹੁੰਦੇ ਨੇ ਰੋਪੜ ਜ਼ਿਲ੍ਹੇ ਦੇ ਵਿੱਚ? ਪਹਿਲਾਂ ਵੀ ਜ਼ਿਲ੍ਹਾ ਆਪਣਾ ਰੋਪੜ ਹੀ ਸੀ, ਤਾਂ ਉਹਦਾ ਫਰਕ ਕੀ ਪਵੇਗਾ ਫਿਰ ਲੋਕਾਂ ਨੂੰ, ਪਿੰਡਾਂ ਦੇ ਨੂੰ ਪਤਾ ਲੱਗ ਸਕੇ?
ਅੱਜ ਦੇਖ ਲਓ, ਚੰਡੀਗੜ੍ਹ ਤੇ ਮੋਹਾਲੀ ਦੁਨੀਆ ਦੇ ਨਕਸ਼ੇ 'ਚ ਆ। ਰੋਪੜ ਉਹ ਚੀਜ਼ ਨਹੀਂ ਬਣ ਸਕਦਾ ਜੋ ਮੋਹਾਲੀ ਤੇ ਚੰਡੀਗੜ੍ਹ ਆ। ਇੱਕ ਪੁੱਡਾ ਅਧੀਨ ਪੈਂਦਾ ਜੀ, ਕਿਉਂਕਿ ਇੱਥੇ ਹਰੇਕ ਸ਼ਹਿਰ ਵਾਂਗੂ ਡਿਵੈਲਪਮੈਂਟ ਪਿੰਡ ਹੋ ਰਹੇ ਆ। ਕਿਹੜਾ ਚਾਹੂਗਾ ਵੀ ਮੈਂ ਪਿੰਡ ਰੋਪੜ ਚ ਲੈ ਕੇ ਚਲੇ ਜਾਵਾਂ?
ਜ਼ਮੀਨਾਂ ਦਾ ਵੀ ਫਰਕ ਪਏਗਾ ਬਾਈ, ਰੇਟਾਂ ਦਾ?
ਬਿਲਕੁਲ ਆਲਰੇਡੀ ਪਊਗਾ ਜੀ। ਕਿਤੇ ਪੁੱਡਾ ਡਿਵੈਲਪਮੈਂਟ ਕਰ ਰਿਹਾ, ਕਿਤੇ ਰੋਪੜ 'ਚ ਚਲੇ ਜਾਣੀਆਂ ਜੀ ਜ਼ਮੀਨਾਂ। ਕਿਤੇ ਜਿਹੜੇ ਅੱਜ 4-4, 5-5 ਕਰੋੜ ਦਾ ਏਕੜ ਹੋਇਆ ਵਾ, ਜਦ ਹੀ ਲੈ 2 ਕਰੋੜ, 1.5 ਕਰੋੜ ਨੂੰ ਆਇਆ ਵਾ ਜੀ। ਹਰੇਕ ਪਾਸੇ ਜੇ ਮਾਰ ਆ ਤਾਂ ਸਿਰਫ ਇੱਕ ਕਿਸਾਨ ਨੂੰ ਮਾਰ ਆ। ਸੋ ਮੈਂ ਤਾਂ ਇਹੀ ਕਹੂੰਗਾ ਵੀ ਇਹ ਇਹਨਾਂ ਨੂੰ ਪਿੰਡਾਂ ਦੇ ਜ਼ਿਲ੍ਹੇ ਵਧਾਉਣੇ ਦੀ ਬਜਾਏ ਡਿਵੈਲਪਮੈਂਟ ਕਰਨੀ ਚਾਹੀਦੀ ਆ, ਨਾ ਕਿ ਜ਼ਿਲ੍ਹੇ ਵਧਾਉਣ ਦੀ ਲੋੜ ਆ।
ਐਮਐਲਏ ਸਾਹਿਬ ਤਾਂ ਕਹਿ ਰਹੇ ਸੀ ਕੱਲ੍ਹ ਵੀ ਮੀਟਿੰਗ ਦੇ ਵਿੱਚ ਫੋਨ ਕਰ ਰਹੇ ਸੀ ਕਿ ਹੁਣ ਵਿਕਾਸ ਕਰਨ ਦਾ ਟਾਈਮ ਆਇਆ, ਸਾਡੀ ਕਮੇਟੀ ਬਣੀ ਹੈ, ਇਹ ਇੱਥੇ ਆਪਣਾ ਕਲੇਸ਼ ਪਾ ਕੇ ਬਹਿ ਗਏ।
ਵਿਕਾਸ ਕਰੋ, ਵਿਕਾਸ ਤੇ ਕੌਣ ਰੋਕਦਾ? ਕੋਈ ਵੀ ਧਿਰ ਨਹੀਂ ਰੋਕਦੀ ਵਿਕਾਸ ਤੇ। ਅਸੀਂ ਮੂਹਰੇ ਹੋਵਾਂਗੇ ਵਿਕਾਸ ਦੀ, ਜਿੱਥੇ ਸਾਡੀ ਲੋੜ ਆ, ਅਸੀਂ ਖੜਾਂਗੇ, ਪਰ ਵਿਕਾਸ ਨਹੀਂ ਕਰਦੇ। ਵਿਕਾਸ ਤੋਂ ਧਿਆਨ ਭਟਕਾਉਣ ਵਾਸਤੇ ਕੰਮ ਹੋ ਰਿਹਾ, ਨਾ ਕਿ ਜ਼ਿਲ੍ਹਾ ਬਣਾਉਣ ਵਾਸਤੇ ਹੋ ਰਿਹਾ। ਸਿਰਫ ਇਹ ਧਿਆਨ ਚੇਂਜ ਕਰ ਰਿਹਾ। ਹੁਣ ਚਮਕੌਰ ਸਾਹਿਬ ਦੇ ਚੰਨੀ ਐਮਐਲਏ ਆਏ ਸੀ, ਅੰਦਰ ਤਾਂ ਬੈਠ ਕੇ ਉਹ ਕਹਿ ਗਏ ਵੀ ਅਸੀਂ ਜ਼ਿਲ੍ਹਾ ਨਹੀਂ ਬਣਾਵਾਂਗੇ, ਪਰ ਜਦੋਂ ਅਸੀਂ ਉਹਨੂੰ ਕਿਹਾ ਵੀ ਮਾਈਕ ਤੇ ਕਹਿ ਕੇ ਜਾਓ ਇਹੀ ਗੱਲ ਜਿਹੜੀ ਕਹਿਣੀ ਆ, ਪਰ ਮਾਈਕ ਤੇ ਕਹਿਣ ਦੇ ਬਜਾਏ ਉਹ ਇੱਥੋਂ ਚਲੇ ਗਏ।
ਕੋਈ ਦਿਲ 'ਚ ਚੋਰ ਹੈ, ਦਿਲ 'ਚ ਚੋਰ ਲੱਗਦਾ ਕੋਈ?
ਅੰਦਰੋਂ ਹੋਰ, ਬਾਹਰੋਂ ਹੋਰ।
ਬਿਲਕੁਲ, ਦੇਖੋ ਕਿ ਸਾਡੇ ਨਾਲ ਸੀਨੀਅਰ ਲੀਡਰ ਨੇ ਸ਼੍ਰੋਮਣੀ ਅਕਾਲੀ ਦਲ ਦੇ ਜਿੰਦੀ ਬੱਲੋ ਮਾਜਰੇ ਤੋਂ, ਜਿਨ੍ਹਾਂ ਵੱਲੋਂ ਅੱਜ ਧਰਨੇ 'ਚ ਸ਼ਮੂਲੀਅਤ ਕੀਤੀ ਗਈ। ਇਹਨਾਂ ਨੂੰ ਦੱਸਿਆ ਕਿ 35 ਪਿੰਡ ਜਿਹੜੇ ਸ਼ਾਮਲ ਕਰਨ ਦੀ ਗੱਲ ਆਖੀ ਜਾ ਰਹੀ ਹੈ ਕਿ ਉਹ ਅਸੀਂ ਸ਼ਾਮਲ ਨਹੀਂ ਹੋਣ ਦੇਵਾਂਗੇ, ਸਾਡੀ ਜ਼ਮੀਨਾਂ ਨੂੰ ਰੇਟ ਦਾ ਫਰਕ ਪਵੇਗਾ, ਦੂਜੇ ਪਾਸੇ ਲੋਕਾਂ ਨੂੰ ਆਪਣੇ ਕੰਮ ਕਰਾਉਣ ਵਾਸਤੇ ਰੋਪੜ ਜਾਣਾ ਪਵੇਗਾ, ਜਦ ਕਿ ਸਾਨੂੰ ਤਹਿਸੀਲ ਖਰੜ ਨਜ਼ਦੀਕ ਪੈਂਦੀ ਹੈ। ਆਪਣੇ ਕੈਮਰਾਮੈਨ ਗੁਰਜੋਤ ਦੇ ਨਾਲ ਹਰਤੇਜ ਸਿੰਘ।